ਜੀ, ਇਸ ਸੰਬੰਧ ਵਿੱਚ ਮੈਂ ਇਹ ਦੱਸਣਾ ਚਾਹਾਂਗੀ ਕਿ ਜਿਹੜਾ ਅਸੀਂ ਇੱਕ ਵਨ ਵੇ ਸਰਕਿਟ ਬਣਾ ਰਹੇ ਹਾਂ, ਜਿਹਦੇ ਵਿੱਚ ਟ੍ਰੈਫਿਕ ਦੀ ਮੂਵਮੈਂਟ ਨੂੰ ਸਮੂਥ ਕਰਨ ਲਈ ਅਸੀਂ ਕਲੌਕ ਟਾਵਰ, ਸੈਸ਼ਨ ਚੌਂਕ, ਗਵਰਨਮੈਂਟ ਕਾਲਜ ਤੋਂ ਕਮਾਲਪੁਰ ਚੌਂਕ ਤੱਕ ਸਰਕਿਟ ਅਸੀਂ ਅੱਜ ਸਟਾਰਟ ਕਰਨਾ ਸੀ। ਉਹਦੇ ਵਿੱਚ ਕੁਛ ਸਾਨੂੰ ਟਾਈਮ ਲੱਗ ਰਿਹਾ ਹੈ। ਇਸ ਕਰਕੇ ਅ, ਜਿਵੇਂ ਅ, ਸਾਡੇ ਵੱਲੋਂ ਸਾਈਨੇਜ ਬੋਰਡਸ ਲੱਗਣੇ ਸੀ, ਯੈਲੋ ਲਾਈਨ ਲੱਗਣੀ ਸੀ। ਫਿਰ ਇਹਦੇ ਵਿੱਚ ਜੋ ਸਾਨੂੰ ਇੱਕ ਆਬਜ਼ਰਵੇਸ਼ਨ ਪੁਲਿਸ ਵੱਲੋਂ ਵੀ ਦਿੱਤੀ ਗਈ ਹੈ ਕਿ ਜ਼ਿਲ੍ਹਾ ਮੈਜਿਸਟ੍ਰੇਟ ਮੈਮ ਵੱਲੋਂ ਵੀ ਇੱਕ ਆਰਡਰ ਜਿਹੜਾ ਇਸ ਸੰਬੰਧ ਵਿੱਚ ਪਾਸ ਕੀਤਾ ਜਾਣਾ ਹੈ। ਸੋ ਉਹ ਕੁਛ ਚੀਜ਼ਾਂ ਜਿਹੜੀਆਂ ਸਾਡੀਆਂ ਕਰਨ ਵਾਲੀਆਂ ਨੇ ਤੇ ਆਉਣ ਵਾਲੇ ਹਫਤੇ ਦੇ ਵਿੱਚ ਅਸੀਂ ਇਹਨੂੰ ਦੁਬਾਰਾ ਤੋਂ ਅ, ਕਰਵਾ ਕੇ ਸਟਾਰਟ ਕਰਾਂਗੇ।
ਮੈਡਮ, ਜਦੋਂ ਮੀਟਿੰਗ ਹੋਈ ਸੀ ਉਦੋਂ ਅ, ਡਿਪਟੀ ਸਾਹਿਬ ਵੀ ਸੀਗੇ, ਮਤਲਬ ਪੁਲਿਸ ਪ੍ਰਸ਼ਾਸਨ ਵੀ ਸੀਗਾ ਤੇ ਐਕਸੀਅਨ ਪੀਡਬਲਯੂਡੀ ਵੀ ਸੀ ਤੇ ਤੁਹਾਡਾ ਡਿਪਾਰਟਮੈਂਟ। ਉਦੋਂ ਜਿਹੜੇ ਜਿਹੜੀ ਨੋਰਮਸ ਜਿਹੜੇ ਹੈਗੇ, ਜਿੱਦਾਂ ਤੁਸੀਂ ਕਿਹਾ ਕਿ ਜ਼ਿਲ੍ਹਾ ਮੈਜਿਸਟ੍ਰੇਟ ਤੋਂ ਅਪਰੂਵ ਕਰਾਉਣਾ ਹੁੰਦਾ ਹੈ, ਉਹਨਾਂ ਤੋਂ ਸਾਈਨ ਲੈਣੀ ਹੁੰਦੀ ਹੈ, ਉਸ ਵੇਲੇ ਵਿਚਾਰ ਨਹੀਂ ਹੋਇਆ?
ਉਹ ਸਾਡੀ ਇੱਕ ਇਨੀਸ਼ੀਅਲ ਮੀਟਿੰਗ ਕੀਤੀ ਗਈ ਸੀ ਸਾਰੇ ਡਿਪਾਰਟਮੈਂਟਸ ਵੱਲੋਂ ਵਿਦ ਆਲ ਦਾ ਜਿਹੜੇ ਸ਼ਾਪਕੀਪਰਸ ਵੀ ਉਸ ਏਰੀਆ ਦੇ ਐਸੋਸੀਏਸ਼ਨਸ ਹੈਗੇ ਨੇ, ਤੇ ਉਸ ਤੋਂ ਬਾਅਦ ਜਿਵੇਂ ਸਾਡੇ ਨੋਟਿਸ 'ਚ ਪੁਲਿਸ ਡਿਪਾਰਟਮੈਂਟ ਵੱਲੋਂ ਲਿਆਂਦਾ ਗਿਆ ਕਿ ਇਹਨੂੰ ਤੁਸੀਂ ਇੱਕ ਵਾਰ ਅਪਰੂਵਲ ਕਰਵਾ ਲਓ, ਤੇ ਅਸੀਂ ਸਾਰੇ ਡਿਪਾਰਟਮੈਂਟਸ ਜਿਹੜੇ ਆ ਇਨ ਕੋਆਰਡੀਨੇਸ਼ਨ ਇਹਨੂੰ ਸਟਾਰਟ ਕਰਨਾ ਚਾਹੁੰਦੇ ਆ, ਤਾਂ ਕਿ ਜਿਹੜੇ ਜ਼ਿਲ੍ਹਾ ਆਪਣੇ ਵਾਸੀ ਹੈਗੇ ਕਾਰਪੋਰੇਸ਼ਨ ਏਰੀਆ ਦੇ, ਇਸ ਸਰਕਿਟ ਨੂੰ ਜਿੰਨੇ ਵੀ ਸਟੇਕ ਹੋਲਡਰਸ ਜਾਂਦੇ ਨੇ, ਉਹਨਾਂ ਸਭ ਨੂੰ ਇਹਦੇ ਵਿੱਚ ਸਹੂਲੀਅਤ ਹੋਵੇ, ਕਿਸੇ ਨੂੰ ਵੀ ਕੋਈ ਮੁਸ਼ਕਿਲ ਨਾ ਪੇਸ਼ ਆਵੇ।
ਤੇ ਹੁਣ ਕਦੋਂ ਤੱਕ ਜਿਹੜਾ ਇਹ ਟਰਾਇਲ ਜਿਹੜਾ ਸ਼ੁਰੂ ਹੋਊਗਾ?
ਸਾਨੂੰ ਇਹ ਜਿਹੜੀਆਂ ਫਾਰਮੈਲਿਟੀਜ਼ ਤੁਹਾਨੂੰ ਪਹਿਲਾਂ ਵੀ ਮੈਂ ਦੱਸੀਆਂ ਨੇ, ਉਹ ਕੰਪਲੀਟ ਕਰਨ 'ਚ ਆਲਮੋਸਟ ਵਨ ਵੀਕ ਦਾ ਟਾਈਮ ਲੱਗੇਗਾ। ਉਸ ਤੋਂ ਬਾਅਦ ਅਸੀਂ ਜਿੰਨੀ ਜਲਦੀ ਹੋ ਸਕੇਗਾ ਇਹਨੂੰ ਸਟਾਰਟ ਕਰ ਦੇਵਾਂਗੇ।
ਮੈਮ, ਦੁਕਾਨਦਾਰਾਂ ਵੱਲੋਂ ਹਜੇ ਵੀ ਸਮਾਨ ਬਾਹਰ ਲਗਾਇਆ ਜਾਂਦਾ, ਕਾਫੀ ਵਾਰੀ ਤੁਹਾਡੇ ਵੱਲੋਂ ਜਾਇਆ ਜਾਂਦਾ।
ਤੁਹਾਨੂੰ ਅਹ, ਲੱਗਦਾ ਕਿ ਉਹਦੇ ਨਾਲ ਕੋਈ ਫਰਕ ਪਊਗਾ ਜਿਹੜੇ ਨਜਾਇਜ਼ ਕਬਜ਼ੇ ਹੁਣ ਹਾਲੇ ਤੱਕ
ਦੁਕਾਨਦਾਰਾਂ ਵੱਲੋਂ।
ਬਿਲਕੁਲ ਜੀ, ਜਦੋਂ ਪੂਰਾ ਐਡਮਿਨਿਸਟ੍ਰੇਸ਼ਨ ਇਹਦੇ ਵਿੱਚ ਅ, ਅਸੀਂ ਐਜ਼ ਅ ਟੀਮ ਕੰਮ ਕਰ ਰਹੇ ਹਾਂ, ਕਾਰਪੋਰੇਸ਼ਨ ਟੀਮ ਕੰਮ ਕਰ ਰਹੀ ਹੈ, ਪੁਲਿਸ ਕੰਮ ਕਰ ਰਹੀ ਹੈ, ਜਿਹੜੇ ਉਸ ਏਰੀਆ ਦੇ ਐਸੋਸੀਏਸ਼ਨ ਨਾਲ ਮੀਟਿੰਗ ਅਸੀਂ ਕੀਤੀ ਸੀ, ਉਹ ਸ਼ਾਪਕੀਪਰਸ ਵੱਲੋਂ ਸਾਨੂੰ ਪੂਰਾ ਸਪੋਰਟ ਜਿਹੜਾ ਇਹਦੇ ਵਿੱਚ ਦੇਣ ਦਾ ਅ, ਕਿਹਾ ਗਿਆ।
ਮਿਲੇ?
ਸੋ ਅਸੀਂ ਸਾਰੇ ਐਜ਼ ਅ ਟੀਮ ਜਦੋਂ ਕੰਮ ਕਰ ਰਹੇ ਹਾਂ ਤੇ ਓਬਵੀਅਸਲੀ ਇਹਦੇ ਵਿੱਚ ਸਾਨੂੰ ਅੱਛੇ ਰਿਜ਼ਲਟ ਦੇਖਣ ਨੂੰ ਮਿਲਣਗੇ।
ਕਿਉਂਕਿ ਮੈਂ ਅਤੀਕਰਮਣ ਬੜਾ ਹੈਗਾ ਆ ਇਹਨਾਂ ਰੋਡਾਂ ਦੇ ਉੱਤੇ ਜਿਹੜਾ ਹੈਗਾ ਆ, ਅਹ ਲੱਗਦਾ ਨਹੀਂ ਕਿ ਪਹਿਲਾਂ ਆਪਾਂ ਥੋੜ੍ਹਾ ਅਤੀਕਰਮਣ ਜਿਹੜਾ ਹੈਗਾ ਆ, ਅਕਰੋਚਮੈਂਟ, ਜਿਹੜੀਆਂ ਰੇਹੜੀਆਂ ਵਗੈਰਾ ਲੱਗੀਆਂ ਹੈਗੀਆਂ, ਆਪਾਂ ਉਹਨਾਂ ਨੂੰ ਹਟਾਈਏ, ਉਹਨਾਂ ਨੂੰ ਕਿਤੇ ਸ਼ਿਫਟ ਕਰੀਏ?
ਬਿਲਕੁਲ, ਉਸ ਸੰਬੰਧ ਵਿੱਚ ਵੀ ਸਾਡਾ ਇੱਕ ਸਟਰੀਟ ਵੈਂਡਿੰਗ ਜ਼ੋਨ ਦਾ ਪ੍ਰੋਜੈਕਟ ਜਿਹੜਾ ਹੈਗਾ ਹੈ, ਅਸੀਂ ਉਸ 'ਤੇ ਵੀ ਟਾਈਮਲੀ ਮੀਟਿੰਗ ਕਰਕੇ ਪਲਾਨ ਕਰ ਰਹੇ ਹਾਂ ਕਿ ਜਿੱਥੇ ਜ਼ਿਆਦਾ ਟ੍ਰੈਫਿਕ ਕੰਜੈਸ਼ਨ ਹੈ, ਜਿੱਥੇ ਜ਼ਿਆਦਾ ਇਨਕਰੋਚਮੈਂਟਸ ਹੈਗੀਆਂ ਨੇ, ਉਹ ਵਾਲੇ ਸ਼ੋਪਸ ਜਾਂ ਜਿਹੜੀਆਂ ਰੇਹੜੀਆਂ ਹੈਗੀਆਂ ਨੇ, ਉਹਨਾਂ ਨੂੰ ਅਸੀਂ ਕੋਈ ਸੁਟੇਬਲ ਪਲੇਸ ਦੇ ਕੇ ਤੇ ਉਹਨਾਂ ਨੂੰ ਸ਼ਿਫਟ ਕਰਨ ਦਾ ਪਲਾਨ ਬਣਾਈਏ।
ਸਾਡੇ ਪੁਲਿਸ ਡਿਪਾਰਟਮੈਂਟ ਵੱਲੋਂ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਤੇ ਮਾਨਯੋਗ ਡੀਸੀਪੀ ਡੀਸੀ ਸਾਹਿਬ ਵੱਲੋਂ ਤੇ ਕਾਰਪੋਰੇਸ਼ਨ ਦੇ ਸਾਰੇ ਆਫੀਸਰਸ ਵੱਲੋਂ ਇੱਕ ਸ਼ਹਿਰ ਨੂੰ ਟ੍ਰੈਫਿਕ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਇੱਕ ਪ੍ਰੋਗਰਾਮ ਬਣਾਇਆ ਆ, ਜੋ ਅਸੀਂ ਅੱਜ ਸਟਾਰਟ ਕਰਨਾ ਸੀਗਾ। ਕੁਝ ਵਜ੍ਹਾ ਕਰਕੇ ਜਿਹੜੇ ਹੈਗੇ ਉਹ ਅੱਜ ਸਟਾਰਟ ਨਹੀਂ ਕਰ ਸਕੇ ਆ। ਉਹਦੇ ਵਿੱਚ ਅਸੀਂ ਵਨ ਵੇ ਜਿਹੜੀ ਹੈਗੀ ਟ੍ਰੈਫਿਕ।
ਅ, ਜਿਸ ਤਰ੍ਹਾਂ ਸੈਸ਼ਨ ਚੌਂਕ ਤੋਂ ਗੌਰਮੈਂਟ ਕਾਲਜ ਚੌਂਕ, ਗੌਰਮੈਂਟ ਕਾਲਜ ਚੌਂਕ ਤੋਂ ਆਪਣਾ ਕਮਾਲਪੁਰ ਚੌਂਕ, ਕਮਾਲਪੁਰ ਚੌਂਕ ਤੋਂ ਘੰਟਾ ਘਰ, ਘੰਟਾ ਘਰ ਤੋਂ ਫਿਰ ਸੈਸ਼ਨ ਚੌਂਕ, ਇਸ ਟਾਈਪ ਦਾ ਜਿਹੜਾ ਹੈਗਾ ਆ ਇਹ ਰੂਟ ਰੱਖਿਆ ਆ। ਤੇ ਇਹ ਪਬਲਿਕ ਨੂੰ ਜਾਣੂ ਕਰਾਉਣ ਵਾਸਤੇ, ਪਬਲਿਕ ਨੂੰ ਅਵੇਅਰ ਕਰਨ ਵਾਸਤੇ ਪਹਿਲਾਂ ਸਾਨੂੰ ਕਾਫੀ ਜਿਹੜੀ ਹੈਗੀ ਆ ਸਮਾਨ ਦੀ, ਜਿੱਦਾਂ ਸਾਈਨ ਬੋਰਡ ਵਗੈਰਾ ਹੈਗੇ ਆ, ਬੋਰਡ ਹੈਗੇ ਆ, ਇਹ ਸਾਰੇ ਜਿਹੜੀ ਅਸੀਂ ਤਿਆਰੀ ਕਰਨੀ ਸੀਗੀ, ਉਹ ਤਿਆਰੀ ਪੂਰੀ ਤਰ੍ਹਾਂ ਨਹੀਂ ਹੋ ਸਕੀ ਆ। ਇਸ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਿਆ। ਅਸੀਂ ਇਹ ਜਿਹੜੇ ਹੈਗੇ ਆ ਦੁਕਾਨਦਾਰ ਵੀਰ ਹੈਗੇ ਆ, ਉਹਨਾਂ ਨਾਲ ਵੀ ਮੀਟਿੰਗ ਹੋਈ ਸੀਗੀ। ਉਹਨਾਂ ਨੂੰ ਵੀ ਸਮਾਨ ਜਿਹੜਾ ਹੈਗਾ ਉਹਨਾਂ ਨੇ ਬਾਹਰ ਰੱਖਿਆ ਹੋਇਆ, ਉਹਦੇ ਬਾਰੇ ਵੀ ਗੱਲ ਕੀਤੀ ਹੈ ਸੀਗੀ ਕਿ ਅਸੀਂ ਜਿਹੜਾ ਆ ਰਲ ਮਿਲ ਕੇ ਇਹ ਹੁਸ਼ਿਆਰਪੁਰ ਦੀ ਜਿਹੜੀ ਟ੍ਰੈਫਿਕ ਹੈ, ਉਹਦੀ ਸਮੱਸਿਆ ਹੈਗੀ ਆ ਕਾਫੀ ਲੋਕਾਂ ਨੂੰ, ਜਿਹੜੇ ਬਾਹਰੋਂ ਪਬਲਿਕ ਆਉਂਦੀ ਹੈਗੀ ਆ, ਉਹਨਾਂ ਨੂੰ ਬੜੀ ਪ੍ਰੋਬਲਮ ਆਉਂਦੀ ਆ। ਉਹਨੂੰ ਦੂਰ ਕਰਨ ਵਾਸਤੇ ਅਸੀਂ ਇਹ ਪ੍ਰੋਜੈਕਟ ਜਿਹੜਾ ਆ ਉਹ ਸ਼ੁਰੂ ਕਰ ਰਹੇ ਹੈਗੇ ਆ ਤੇ ਅਸੀਂ ਸਾਰੇ ਹੀ ਡਿਪਾਰਟਮੈਂਟ ਰਲ ਕੇ ਜਿਹੜਾ ਇਹਨੂੰ ਸੁਚਾ ਅ, ਵਧੀਆ ਤਰੀਕੇ ਨਾਲ ਲਾਗੂ ਕਰਾਵਾਂਗੇ।
ਡਿਪਟੀ ਸਾਹਿਬ, ਜਿਹੜੀ ਇਹ ਪਲਾਨ ਹੈਗਾ ਪੂਰਾ ਜਿਹੜਾ ਹੈ ਵਨ ਵੇ ਜਿਹੜਾ, ਇਹਦੇ ਵਿੱਚ ਜਿੱਦਾਂ ਆਪਾਂ ਫੋਰ ਵੀਲਰ, ਥ੍ਰੀ ਵੀਲਰ ਤੇ ਉਹਨਾਂ ਸਾਰਿਆਂ ਨੂੰ ਮਤਲਬ ਕਿਹਾ ਵੀ ਫੋਲੋ ਕਰਨਾ ਹੈ, ਤੇ ਵਿੱਚ ਸਰਕਾਰੀ ਗੱਡੀਆਂ ਵੀ, ਕਈ ਵਾਰੀ ਅਫਸਰਾਂ ਦੀਆਂ ਗੱਡੀਆਂ ਵੀ, ਕੋਈ ਵੀਆਈਪੀ ਗੱਡੀਆਂ ਵੀ ਆ ਜਾਂਦੀਆਂ, ਤੇ ਉਹਨਾਂ ਨੂੰ ਵੀ ਇਹ ਫੋਲੋ ਕਰਨਾ ਪਊਗਾ?
ਇਸ ਤਰ੍ਹਾਂ ਹੈਗਾ ਕਿ ਜਿਹੜੇ ਫੋਰ ਵੀਲਰ ਹੈਗੇ ਆ, ਸਿਰਫ ਫੋਰ ਵੀਲਰ ਵਾਸਤੇ ਅਸੀਂ ਅਜੇ ਜਿਹੜੀ ਟਰਾਇਲ ਕਰ ਰਹੇ ਹੈਗੇ ਆ। ਫੋਰ ਵੀਲਰ ਦੇ ਵਿੱਚ ਅ, ਕਾਰਾਂ ਵੀ ਆ ਗਈਆਂ, ਟਰੱਕ ਆ ਗਏ, ਸਾਰੇ ਜੋ ਵੀ ਚੀਜ਼ ਫੋਰ ਵੀਲਰ ਹੈ। ਥ੍ਰੀ ਵੀਲਰ ਤੇ ਪਲੱਸ ਟੂ ਵੀਲਰ ਜਿਹੜੇ ਅਜੇ ਅਲਾਊਡ ਹੈਗੇ ਆ, ਉਹ ਹਰ ਇੱਕ ਪਾਸਿਓਂ ਜਿਹੜੇ ਹੈਗੇ ਜਾ ਸਕਦੇ ਆ। ਤੇ ਜਿਹੜੇ ਐਮਰਜੈਂਸੀ ਹੈਗੇ ਵਹੀਕਲ, ਜਿੱਦਾਂ ਕੋਈ ਫਾਇਰ ਬ੍ਰਿਗੇਡ ਦੀ ਗੱਡੀ ਹੋ ਗਈ ਆ, ਐਂਬੂਲੈਂਸ ਹੋ ਗਈ ਆ, ਜਾਂ ਪੁਲਿਸ ਦੀ ਵੀ ਕਈ ਵਾਰੀ ਕੋਈ ਲੜਾਈ ਝਗੜਾ ਹੋ ਰਿਹਾ ਆ, ਪੁਲਿਸ ਨੇ ਜਾਣਾ ਮੌਕੇ ਤੇ ਜਲਦੀ ਪਹੁੰਚਣਾ ਹੈਗਾ ਆ, ਤੇ ਉਹਨਾਂ ਨੂੰ ਜਿਹੜਾ ਹੈਗਾ ਅਲਾਊਡ ਹੈ। ਸਕੂਲ ਬੱਸਾਂ ਜਿਹੜੀਆਂ ਹੈਗੀਆਂ, ਉਹ ਬੱਚੇ ਜਿਹੜੇ ਸਕੂਲ ਮਤਲਬ ਬਾਜ਼ਾਰ ਦੇ ਵਿੱਚ ਰਹਿੰਦੇ ਹੈਗੇ ਆ, ਉਹਨਾਂ ਨੂੰ ਸਾਰਾ ਅਲਾਊਡ ਹੈ। ਤੇ ਬਾਕੀ ਜਿਹੜੀ ਹੈਗੀ ਆ ਉਹ ਸਖਤੀ ਨਾਲ ਲਾਗੂ ਅਸੀਂ ਕਰਾਵਾਂਗੇ।
ਚਾਹੇ ਵੀਆਈਪੀ ਗੱਡੀ?
ਹਾਂ, ਕੋਈ ਵੀ ਗੱਡੀ ਹੋਵੇ ਜਿਹੜੀ ਐਮਰਜੈਂਸੀ ਨਾ ਹੋਵੇ, ਜਿਸ ਨੂੰ ਜਿਸ ਨੂੰ ਐਮਰਜੈਂਸੀ ਨਹੀਂ ਹੈਗੀ ਆ, ਉਹ ਉਹਦੇ ਵਾਸਤੇ ਨਹੀਂ ਹੈਗੇ, ਇਹ ਹੈਗਾ ਆ।
ਐਮਰਜੈਂਸੀ।
ਬਾਕੀ ਜਿਹੜਾ
ਤੇ ਇੱਕ ਸਰ, ਈ ਰਿਕਸ਼ਾ ਜਿਹੜੇ ਹੁੰਦੇ ਆ, ਈ ਰਿਕਸ਼ਾ ਤੇ ਆਟੋ ਵਗੈਰਾ, ਉਹ ਬਹੁਤ ਉਹਨਾਂ ਦੀਆਂ ਲੰਬੀਆਂ ਕਤਾਰਾਂ ਬਣ ਜਾਂਦੀਆਂ, ਉਹ ਅਲਾਊ ਹੈਗੀ ਜਾਂ ਨਹੀਂ?
ਉਹਦੇ ਬਾਰੇ ਵੀ ਉਹਦੇ ਬਾਰੇ ਵੀ ਅਸੀਂ ਡਿਸਕਸ ਕਰ ਲੈਂਦੇ ਹੈਗੇ ਆ। ਸਾਰੇ ਆਫੀਸਰ ਬੈਠੇ ਹੋਏ ਆ, ਉਹ ਡਿਸਕਸ ਕਰਕੇ ਜਿਸ ਤਰ੍ਹਾਂ ਵੀ ਥ੍ਰੀ ਵੀਲਰ ਬਾਰੇ ਜੋ ਡਿਸਕਸ ਹੋਊਗਾ, ਉਹ ਤੁਹਾਨੂੰ ਦੱਸ ਦੇਵਾਂਗੇ ਆਪਾਂ।
ਤੇ ਤੁਹਾਡੇ ਡਿਪਾਰਟਮੈਂਟ ਵੱਲੋਂ ਜਿੱਦਾਂ ਹੁਣ ਚਾਰ ਚੌਂਕ ਹੈਗੇ ਆ, ਤੇ ਚਾਰਾਂ ਚੌਂਕਾਂ ਵਿੱਚ ਤੈਨਾਤ ਰਹੋਗੇ, ਕਿੱਦਾਂ ਤੁਸੀਂ ਅਹ, ਉਹਨੂੰ ਕਰੋਗੇ?
ਵਨ ਵੇ ਦੇ ਵਿੱਚ ਜਿਹੜੇ ਜਿਹੜੇ ਵੀ ਚੌਂਕ ਪੈਂਦੇ ਆ, ਮੇਰਾ ਖਿਆਲ ਹੈ ਸੈਸ਼ਨ ਚੌਂਕ, ਗੌਰਮੈਂਟ ਕਾਲਜ ਚੌਂਕ ਦੋ ਤੇ ਛੇ ਛੇ ਕੁ ਚੌਂਕ ਪੈਂਦੇ ਹੈਗੇ ਆ, ਤੇ ਪੰਜ ਛੇ ਚੌਂਕ ਦੇ ਨੂੰ ਅਸੀਂ ਕਵਰ ਕਰਾਂਗੇ। ਸਵੇਰੇ ਅੱਠ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਜਿਹੜੀ ਹੈਗੀ ਆ ਫੋਰ ਵੀਲਰ ਦੀ ਐਂਟਰੀ ਬਾਉਂਡ ਹੋਊਗੀ, ਤੇ ਉੱਥੇ ਜਿਹੜਾ ਹੈਗਾ ਆ ਅਸੀਂ ਉਹਨੂੰ ਚੰਗੀ ਤਰ੍ਹਾਂ ਮੁਲਾਜ਼ਮ ਲਗਾ ਕੇ, ਆਪਣੇ ਟ੍ਰੈਫਿਕ ਦੇ ਮੁਲਾਜ਼ਮ, ਪੀਸੀਆਰ ਮੁਲਾਜ਼ਮ ਲਗਾ ਕੇ ਤੇ ਉਹਨੂੰ ਆਪਣੀ ਕੰਪਲਾਈਂਸ ਕਰਾਵਾਂਗੇ।
ਤੇ ਟਰਾਇਲ ਵਿੱਚ ਚਲਾਨ ਵਗੈਰਾ ਦਾ ਤਾਂ ਨਹੀਂ ਕੋਈ ਹੈਗਾ?
ਨਹੀਂ, ਅਸੀਂ ਥੋੜ੍ਹਾ ਜਿਹਾ ਲੀਨੀਐਂਟ ਰੱਖਾਂਗੇ ਥੋੜ੍ਹਾ ਹਫ਼ਤਾ ਕੁ, ਜਦੋਂ ਪਬਲਿਕ ਨੂੰ ਜਦੋਂ ਤੱਕ ਜਦੋਂ ਤੱਕ ਪਬਲਿਕ ਨੂੰ ਬਿਲਕੁਲ ਅਵੇਅਰ ਨਹੀਂ ਹੋ ਜਾਂਦੀ, ਪਤਾ ਨਹੀਂ ਲੱਗ ਜਾਂਦਾ ਵੀ ਸ਼ਹਿਰ ਦੇ ਵਿੱਚ ਜਿਹੜੀ ਵਨ ਵੇ ਲਾਗੂ ਹੋ ਗਿਆ ਆ, ਤੇ ਉਦੋਂ ਤੱਕ ਅਸੀਂ ਥੋੜ੍ਹਾ ਜਿਹਾ ਉਹਨਾਂ ਨੂੰ ਅ, ਨਰਮੀ ਰੱਖਾਂਗੇ, ਤੇ ਜੇ ਉਸ ਤੋਂ ਬਾਅਦ ਅਸੀਂ ਫਿਰ ਉਹਨਾਂ ਦੇ ਚਲਾਨ ਵੀ ਕਰਾਂਗੇ ਤੇ ਟੋਅ ਵੀ ਕਰਾਂਗੇ ਗੱਡੀਆਂ ਦੇ।
ਕਿਉਂਕਿ ਲੋਕੀ ਵੀ ਥੋੜ੍ਹਾ ਤਿਆਰ ਹੋ